ਚੱਲੀ ਪੀੜ੍ਹੀ ਛੋਡੀਆਂ।
ਰੂਪ ਦਿਖਾਵਣ ਵਾਰੋ ਵਾਰੀ, ਪੀਰ ਬੈਠਾ ਗੁਰ ਭਾਰੀ, ਪੀਰ ਬੈਠਾ ਗੁਰ ਭਾਰੀ, ਖਤਮ ਪੀਰ ਬੈਠਾ ਗੁਰ ਭਾਰੀ।
ਪੀਰ ਬੈਠਾ ਗੁਰ ਭਾਰੀ, ਖਤਮ ਪੀਰ ਬੈਠਾ ਗੁਰ ਭਾਰੀ। ਪੀਰ ਬੈਠਾ ਗੁਰ ਭਾਰੀ, ਛਠਮ ਪੀਰ ਬੈਠਾ ਗੁਰ ਭਾਰੀ। ਪੀਰ ਬੈਠਾ ਗੁਰ ਭਾਰੀ, ਛਠਮ ਪੀਰ ਬੈਠਾ ਗੁਰ ਭਾਰੀ। ਪੀਰ ਬੈਠਾ ਗੁਰ ਭਾਰੀ, ਛਠਮ ਪੀਰ ਬੈਠਾ ਗੁਰ ਭਾਰੀ।
ਪੀਰ ਬੈਠਾ ਗੁਰ ਭਾਰੀ, ਪੀਰ ਬੈਠਾ ਗੁਰ ਭਾਰੀ, ਪੀਰ ਬੈਠਾ ਗੁਰ ਭਾਰੀ, ਛਠਮ ਪੀਰ ਬੈਠਾ ਗੁਰ ਭਾਰੀ।
ਪੀਰ ਬੈਠਾ ਗੁਰ ਭਾਰੀ, ਛਠਮ ਪੀਰ ਬੈਠਾ ਗੁਰ ਭਾਰੀ। ਪੀਰ ਬੈਠਾ ਗੁਰ ਭਾਰੀ, ਛਠਮ ਪੀਰ ਬੈਠਾ ਗੁਰ ਭਾਰੀ। ਪੀਰ ਬੈਠਾ ਗੁਰ ਭਾਰੀ, ਛਠਮ ਪੀਰ ਬੈਠਾ ਗੁਰ ਭਾਰੀ। ਪੀਰ ਬੈਠਾ ਗੁਰ ਭਾਰੀ, ਛਠਮ ਪੀਰ ਬੈਠਾ ਗੁਰ ਭਾਰੀ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਇੱਕ ਵਾਰੀ ਗੱਜ ਕੇ ਫਤਿਹ ਬੁਲਾਵੋ, ਆਖੋ ਜੀ ਵਾਹਿਗੁਰੂ ਜੀ ਕਾ। ਫਤਿਹ ਤੋਂ ਪਤਾ ਲੱਗ ਜੂ ਭਾਈ ਕੀਰਤਨ ਦੇ ਵਿੱਚ ਧਿਆਨ ਹੈ ਕਿ ਲੰਗਰ ਵੱਲ ਧਿਆਨ ਹੈ। ਦਸਵੇਂ ਪਾਤਸ਼ਾਹ ਦਾ ਬਚਨ ਹੈ, ਹਾਜ਼ਰ ਗੈਰ ਹਾਜ਼ਰ ਤੇ ਗੈਰ ਹਾਜ਼ਰ। ਜੇ 4 ਲੀਟਰ ਤੇਲ ਬਚ ਜੂ, ਕੁਝ ਨਹੀਂ ਹੁੰਦਾ। ਛੇਵੇਂ ਪਾਤਸ਼ਾਹ ਨੇ ਬਥੇਰੀ ਕਿਰਪਾ ਕਰ ਦੇਣੀ ਹੈ। ਭਾਈ ਗੁਰਦਾਸ ਸਾਹਿਬ ਲਿਖਦੇ ਨੇ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਭਾਰੀ ਗੁਰੂ ਕੌਣ ਹੈ? ਮਹਾਂਪੁਰਸ਼ ਸੰਤ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਸਿੰਘ ਛੇਵੇਂ ਪਾਤਸ਼ਾਹ ਦਾ ਜਿਹੜਾ ਨਾ ਸਰੀਰ ਵੀ ਬੜਾ ਜ਼ਬਰਦਸਤ, ਉੱਚੇ ਲੰਮੇ ਔਰ ਮੰਨਿਆ ਵਿਦਵਾਨਾਂ। ਇਸ ਪੱਖੋਂ ਵੀ ਭਾਰੀ ਪੀਰ ਤੇ ਸਾਰੀਆਂ ਕਲਾ ਦਾ ਮਾਲਕ ਵੀ ਭਾਰੀ ਪੀਰ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਭਾਈ ਗੁਰਦਾਸ ਨੇ ਬੜੇ ਸੋਹਣੇ ਸ਼ਬਦ ਕਹੇ ਨੇ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਬੈਰੀ ਦੇ ਦਲਾਂ ਨੂੰ ਖਤਮ ਕਰਨ ਵਾਲਾ, ਨਾਸ਼ ਕਰਨ ਵਾਲਾ ਗੁਰੂ ਸੂਰਮਾ, ਵੱਡਾ ਯੋਧਾ ਤੇ ਨਾਲ ਪਰਉਪਕਾਰੀ। ਆਖੋ ਸਤਨਾਮ। ਸੂਰਮੇ ਤਾਂ ਦੁਨੀਆ ਤੇ ਬਹੁਤ ਹੋਏ ਨੇ, ਪਰ ਸੂਰਮਾ ਵੱਡਾ ਯੋਧਾ ਸੂਰਮਾ ਗੁਰੂ ਤੇ ਨਾਲ ਬਚਨ ਸੁਣਾਉਂਦੇ ਸੀ ਵੀ ਛੇਵੇਂ ਪਾਤਸ਼ਾਹ ਦਾ ਚਿਹਰਾ ਬਣਾਉਣਾ ਸ਼ੋਭਾ ਸਿੰਘ ਕਹਿੰਦੇ ਮੈਨੂੰ ਬਹੁਤ ਔਖਾ ਲੱਗਿਆ।
ਕਿਉਂਕਿ ਵੀਰ ਰਸ ਤੇ ਸ਼ਾਂਤ ਰਸ ਦੋ ਰਸ ਇਹਦੇ ਵਿੱਚ ਦਿਖਾਉਣੇ ਆ। ਕਹਿੰਦਾ 1.5 ਸਾਲ ਸੋਭਾ ਸਿੰਘ ਕਹਿੰਦਾ ਮੈਂ ਉਹ ਆਇਆ ਨਾ ਸਾਹਮਣੇ ਗੁਰੂ ਮਹਾਰਾਜ ਦਾ ਚਿੱਤਰ ਜੋ ਬਣਾਉਣਾ ਸੀ ਸਾਹਮਣੇ ਰੱਖਿਆ ਤੇ ਸੋਚਦਾ ਰਿਹਾ, ਸੋਚਦਾ ਰਿਹਾ। 1.5 ਸਾਲ ਬਾਅਦ ਜਾ ਕੇ ਆਹ ਜਿਹੜਾ ਛੇਵੇਂ ਪਾਤਸ਼ਾਹ ਦਾ ਚਿੱਤਰ ਹੈ ਨਾ, ਸੋਭਾ ਸਿੰਘ ਨੇ ਬਣਾ ਗੇੜਾ ਲਾਇਆ। ਲਲਾ ਬੇਗ ਬਾਦਸ਼ਾਹ ਦਾ ਭੇਜਿਆ ਹੋਇਆ ਸ਼ਾਹਜਹਾਨ ਦਾ 75,000 ਫੌਜ ਲਿਖਿਆ ਕਵੀ ਸੰਤੋਖ ਸਿੰਘ ਸਾਹਿਬ ਨੇ। 75 ਤੇ ਭਾਈ ਰਾਏ ਗੋਦ ਨੇ ਪਛਾਣ ਲਿਆ ਵੀ ਇਹ ਬੰਦਾ ਓਪਰਾ ਹੈ, ਪਕੜ ਲਿਆ। ਪਤਾ ਲੱਗਿਆ ਵੀ ਇਹ ਤਾਂ ਦੂਤ ਹੈ, CID ਬੰਦਾ ਹੈ। ਉਹਨੂੰ ਮੁਸ਼ਕਾਂ ਬੰਨ੍ਹ ਲਈਆਂ, ਮਾੜਾ ਮੋਟਾ ਧੌਲ ਧੱਪਾ ਕੀਤਾ। ਮਨ ਵਿੱਚ ਵਿਚਾਰ ਆਇਆ ਵੀ ਛੇਵੇਂ ਪਾਤਸ਼ਾਹ ਦੇ ਹਜ਼ੂਰ ਲੈ ਚੱਲੀਏ, ਆਪਾਂ ਆਪਣੀ ਮੱਤ ਨਾ ਵਰਤੀਏ। ਜਦ ਛੇਵੇਂ ਪਾਤਸ਼ਾਹ ਮਹਾਰਾਜ ਦੇ ਹਜ਼ੂਰ ਲਿਆਂਦਾ ਨਾ, ਤੇ ਮਹਾਰਾਜ ਕਹਿੰਦੇ, ਭਾਈ, ਕਹਿੰਦੇ ਮਹਾਰਾਜ, ਆਹ ਤਾਂ ਜੀ CID ਬੰਦਾ ਹੈ, CID ਲੈਂਦਾ ਫਿਰਦਾ ਸੀ, ਫੌਜਾਂ ਚੋਂ ਫੜਿਆ। ਛੇਵੇਂ ਪਾਤਸ਼ਾਹ ਹੱਸ ਕੇ ਆਖਣ ਲੱਗੇ, ਤੁਸੀਂ ਕੁਛ ਕਿਹਾ ਤਾਂ ਨਹੀਂ ਇਹਨੂੰ? ਦੇਖੋ ਪਰਉਪਕਾਰੀ। ਕਹਿੰਦੇ ਮਹਾਰਾਜ ਮਾੜਾ ਜਿਹਾ ਕਿਹਾ, ਕਿਹਾ ਬਾਹਲਾ ਕੁਛ ਨਹੀਂ, ਐਵੇਂ ਮਾੜਾ ਮੋਟਾ ਜਿੱਦਾਂ ਧੌਲ ਧੱਪਾ ਜਿਹਾ। ਕਹਿੰਦੇ ਭਾਈ ਇਹ ਤੁਹਾਡੀ ਗਲਤ ਕਰਿਆ, ਇਹ ਆਪਦੇ ਕੰਮ ਆਇਆ, ਸਰਕਾਰ ਦੀ ਨੌਕਰੀ ਲੈਂਦਾ, ਇਹਦਾ ਸਤਿਕਾਰ ਕਰਨਾ ਚਾਹੀਦਾ। ਅੱਜ ਵੀ ਦੂਤ ਮੁਲਕਾਂ ਦੇ ਇੱਕ ਦੂਜੇ ਦੇ ਫਿਰਦੇ ਆ। ਅੱਜ ਤਾਂ ਜੇ ਦੂਤ ਪਕੜਿਆ ਜਾਵੇ, ਉਹਨੂੰ ਤਕੜੀਆਂ ਸਜ਼ਾਵਾਂ ਦਿੰਦੇ ਆ। ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਨੇ ਆਖਿਆ, ਐਂ ਕਰੋ, ਭਾਈ ਰੂਪ ਚੰਦ ਦਾ ਲੰਗਰ ਚੱਲਦਾ ਸੀ ਉੱਥੇ ਉਸ ਟਾਈਮ, ਰੂਪ ਚੰਦ ਦੇ ਲੰਗਰ ਤੇ ਜਾਓ, ਇਹਨੂੰ ਜਲ ਪਾਣੀ ਛਕਾਓ, ਪ੍ਰਸ਼ਾਦਾ ਛਕਾਓ, ਫਿਰ ਸਾਡੇ ਕੋਲੇ ਲੈ ਕੇ ਆਓ। ਹਸਨ ਖਾਂ ਦੂਤ ਨੂੰ ਚਾਹ ਪਾਣੀ ਪਿਆ ਕੇ, ਜਲ ਪਾਣੀ ਛਕਾ ਕੇ ਛੇਵੇਂ ਪਾਤਸ਼ਾਹ ਮਹਾਰਾਜ ਦੇ ਹਜ਼ੂਰ ਲਿਆਂਦਾ। ਇਤਿਹਾਸ ਵਿੱਚ ਲਿਖਿਆ ਵੀ ਮਹਾਰਾਜ ਨੇ 101 ਮੋਹਰ ਇਹਨੂੰ ਸਨਮਾਨ ਕੀਤਾ, 101 ਮੋਹਰ ਦਿੱਤੀ। ਆਖਣ ਲੱਗੇ, ਗੁਰਮੁਖਾ, ਤੂੰ ਆਪਣਾ ਕੰਮ ਕਰਦਾ ਕਰ, ਤੇ ਸਾਡੇ ਸੇਵਾਦਾਰ ਨੇ ਤੈਨੂੰ ਜੋ ਮੰਦਾ ਚੰਗਾ ਕਿਹਾ, ਉਹ ਦਿਲ 'ਚ ਨਾ ਲਿਆ। ਅਗਲੀ ਗੱਲ ਸੁਣ। ਕਹਿੰਦਾ, ਤੈਥੋਂ ਜਿੱਤਿਆ ਨਹੀਂ ਜਾਣਾ ਤੂੰ। 4,500 ਬੰਦਾ, ਉਹਨਾਂ ਕੋਲ ਹਥਿਆਰ ਕੋਈ ਨਹੀਂ, ਮੇਰੇ ਕੋਲ 75,000 ਫੌਜ, ਸਾਰੇ ਹਥਿਆਰ। ਹਸਨ ਖਾਂ ਕਹਿਣ ਲੱਗਾ, ਐ ਇੰਨਾ ਕੁਛ ਹੈ ਜਿੰਨਾ ਦੱਸਿਆ ਹੈ। ਧਿਆਨ ਹਾਂ। ਕਹਿੰਦਾ, ਕਿਉਂ ਨਹੀਂ ਜਿੱਤਿਆ ਜਾਣਾ? ਹਸਨ ਖਾਂ ਕਹਿੰਦਾ, ਰੱਬ ਨਾਲ ਲੜ ਕੇ ਨਹੀਂ ਕੋਈ ਜਿੱਤਿਆ ਅੱਜ ਤੱਕ।
ਬੰਦੇ ਨਾਲ ਬੰਦਾ ਲੜ ਕੇ ਜਿੱਤ ਸਕਦਾ ਹੈ, ਰੱਬ ਨਾਲ ਲੜ ਕੇ ਕੋਈ ਜਿੱਤ ਸਕਦਾ ਹੈ? ਜਦੋਂ ਕਹਿੰਦੇ ਕੌਰਵ ਪਾਂਡਵਾਂ ਨਾਲ ਜੰਗ ਹੋਣ ਲੱਗਿਆ ਨਾ, ਜਦੋਂ ਉਹਦੀ ਫੌਜ ਮੰਗਦਾ ਕ੍ਰਿਸ਼ਨ ਦੀ ਦੁਰਯੋਧਨ, ਸ਼ਕਨੀ ਕੋਲੇ ਆ ਕੇ ਤਾੜੀ ਮਾਰ ਕੇ ਹੱਸ ਗਿਆ, ਕਹਿਣ ਲੱਗਾ, ਮਾਮਾ ਮੈਂ ਬਹੁਤ ਚਤੁਰਾਈ ਵਰਤੀ। ਕਿਉਂ? ਅਰਜਨ ਮੂਰਖ ਰਿਹਾ, ਅਰਜਨ ਨੇ ਭਗਵਾਨ ਨੂੰ ਮੰਗ ਲਿਆ ਤੇ ਮੈਂ ਵੀ ਫੌਜ ਮੰਗ ਲਈ। ਸ਼ਕਨੀ ਨੇ ਮੱਥੇ ਤੇ ਹੱਥ ਮਾਰਿਆ ਵੀ ਤੂੰ ਤਾਂ ਜਿੱਤ ਕੇ ਹਾਰ ਗਿਆ, ਤੇ ਅਵਤਾਰ ਹੈ, ਜਿੱਧਰ ਉਹ ਖੜ ਜੂ ਤੂੰ ਨਹੀਂ ਜਿੱਤ ਸਕਦਾ। ਤੇ ਮਹਾਰਾਜ ਕਹਿੰਦੇ ਨੇ ਬਾਣੀ ਚ, ਉਹ ਤਾਂ ਕਦੇ ਨਹੀਂ ਵੀ ਹਾਰਦਾ, ਜਿਹਦੇ ਉਹਦੇ ਵੱਲ, ਕਦੇ ਵੀ ਨਾ ਹਾਰਦਾ, ਜਿਹਦੇ ਉਹਦੇ ਵੱਲ।
ਉਹ ਕਦੇ ਵੀ ਨਾ ਹਾਰਦਾ, ਜਿਹਦੇ ਉਹਦੇ ਵੱਲ, ਕਦੇ ਵੀ ਨਾ ਹਾਰਦਾ, ਜਿਹਦੇ ਉਹਦੇ ਵੱਲ, ਉਹ ਕਦੇ ਵੀ ਨਹੀਂ, ਉਹ ਕਦੇ ਵੀ ਨਹੀਂ ਹਾਰਦਾ, ਜਿਹਦੇ ਉਹਦੇ ਵੱਲ।
ਜਿਹਦੇ ਉਹਦੇ ਵੱਲ ਪਿਆਰਾ, ਜਿਹਦੇ ਉਹਦੇ ਵੱਲ ਪਿਆਰਾ,
ਜਿਹਦੇ ਉਹਦੇ ਵੱਲ ਪਿਆਰਾ, ਜਿਹਦੇ ਉਹਦੇ ਵੱਲ ਪਿਆਰਾ, ਵੱਲ ਪਿਆਰਾ, ਜਿਹਦੇ ਉਹਦੇ ਵੱਲ ਪਿਆਰਾ।
ਕਦੇ ਵੀ ਨਹੀਂ ਹਾਰਦਾ, ਜਿਹਦੇ ਉਹਦੇ ਵੱਲ, ਉਹ ਤਾਂ ਕਦੇ ਵੀ ਨਹੀਂ ਹਾਰਦਾ, ਜਿਹਦੇ ਉਹਦੇ ਵੱਲ।
ਉਹ ਕਦੇ ਵੀ ਨਹੀਂ ਹਾਰਦਾ, ਜਿਹਦੇ ਵੱਲ ਹੋਵੇ ਪਿਆਰਾ, ਕਦੇ ਵੀ ਨਹੀਂ ਹਾਰਦਾ, ਉਹ ਕਦੇ ਵੀ ਨਹੀਂ ਹਾਰਦਾ, ਜਿਹਦੇ ਵੱਲ ਹੋਵੇ ਪਿਆਰਾ, ਕਦੇ ਵੀ ਨਹੀਂ ਹਾਰਦਾ, ਜਿਹਦੇ ਵੱਲ ਹੋਵੇ ਪਿਆਰਾ।
ਜਾਂ ਗੁਰੂ ਹੋਏ ਬਲ, ਧਰੇ ਕਿਆ ਦਾਰ ਬੰਦਿਸ਼। ਜਾਂ ਗੁਰੂ ਹੋਏ ਬਲ, ਲੱਖ ਬਾਹੇਂ ਕਿਆ ਲੱਖਾਂ ਬਾਹਾਂ ਵੀ ਉਹਦਾ ਕੱਖ ਨਹੀਂ ਵਿਗਾੜ ਸਕਦੀਆਂ, ਜਿਹਦੇ ਵੱਲ ਉਹ ਹੋ ਜੇ। ਆ ਕੇ ਇੱਥੇ ਹਥਿਆਰ ਸਭ ਕੁਝ ਰੱਖ ਦੇ, ਮੇਰੇ ਨਾਲ ਚੱਲ। ਤੇ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਤੇ ਮੱਥਾ ਟੇਕ ਦੇ, ਗਲ 'ਚ ਪੱਲਾ ਪਾ ਕੇ ਕਹਿੰਦਾ, ਮਹਾਰਾਜ ਸੱਚੇ ਪਾਤਸ਼ਾਹ, ਆ ਤੁਸੀਂ ਕੀ ਕਰਨੇ ਆ ਘੋੜੇ, ਕਿਰਪਾ ਕਰੋ ਘੋੜੇ ਮੈਨੂੰ ਦੇ ਦਿਓ ਤੇ ਮੈਂ ਘੋੜੇ ਲੈਣੇ ਆ। ਹੱਸਣ ਲੱਗਾ, ਕਹਿਣ ਲੱਗਾ, ਮੈਨੂੰ ਇਹ ਬਿਲਕੁਲ ਯਕੀਨ ਹੈ ਤੇ ਜਦ ਤੂੰ ਅਧੀਨ ਹੋ ਕੇ ਬੇਨਤੀ ਕਰੇਗਾ, ਤੈਨੂੰ ਦੋਏ ਘੋੜੇ ਗੁਰੂ ਹਰਗੋਬਿੰਦ ਸਾਹਿਬ ਸੰਭਾਲ ਦੇਣਗੇ ਆ ਕੇ।
ਤੇਰੀ ਜੈ ਜੈਕਾਰ ਹੋ ਜਾਏਗੀ ਸਾਰੇ। ਇਹਨੂੰ ਚੜ੍ਹਿਆ ਕ੍ਰੋਧ ਲਾਲਾ ਬੇਗ ਨੂੰ, ਕਹਿੰਦਾ ਮੈਨੂੰ ਕਾਇਰ ਸਮਝਦਾ, ਇਹਨੂੰ ਕੁੱਟਿਆ ਭਜਾਤਾ। ਇਹ ਦੌੜ ਮਹਾਰਾਜ ਕੋਲੇ ਆ ਗਿਆ ਰੋਂਦਾ ਕਰਲਾਉਂਦਾ। ਮਹਾਰਾਜ ਕਹਿੰਦੇ ਕੀ ਹੋ ਗਿਆ? ਕਹਿੰਦੇ ਮਹਾਰਾਜ ਮੈਂ ਆਹ ਕਿਹਾ ਸੀ, ਚੰਗੀ ਰਾਏ ਨਹੀਂ ਮੰਨੀ, ਮੇਰੀ ਕੁੱਟਮਾਰ ਕੀਤੀ, ਮੇਰੀ ਨੌਕਰੀ ਖੋਹ ਲਈ, ਮੇਰਾ ਸਭ ਕੁਝ ਖੋਹ ਲਿਆ ਕੱਢਤਾ। ਮਹਾਰਾਜ ਹੱਸ ਕੇ ਕਹਿੰਦੇ ਫਿਰ ਉਰੇ ਬਹਿ ਜਾ, ਤੈਨੂੰ ਕਾਬਲ ਦਾ ਸੂਬੇਦਾਰ ਬਣਾਵਾਂਗੇ, ਲਾਲਾ ਬੇਗ ਦੀ ਜਗ੍ਹਾ ਖੋਹ ਲਿਆ ਤੈਨੂੰ ਕਾਬਲ ਦਾ ਸੂਬੇਦਾਰ। ਜੰਗ ਹੋਇਆ, ਚਾਰ ਪਹਿਰਾਂ ਦੇ ਵਿੱਚ ਲਾਲਾ ਬੇਗ ਮਾਰਿਆ ਗਿਆ, ਸਮਸ ਬੇਗ ਮਾਰਿਆ ਗਿਆ, ਉਹਦਾ ਭਰਾ ਭਤੀਜਾ ਮਾਰਿਆ ਗਿਆ। 75,000 ਦੇ ਵਿੱਚੋਂ 50,000 ਫੌਜ ਮਾਰੀ ਗਈ ਤੇ ਬਚਦੇ ਖੁੱਟਦੇ ਸੂਰਮੇ ਫੱਟੜ ਹੋਏ। ਚਾਰ ਜੰਗ ਮਹਾਰਾਜ ਲੜੇ ਨਹੀਂ, ਮਹਾਰਾਜ ਨੇ ਕਿਸੇ ਦਾ ਹਥਿਆਰ ਨਹੀਂ ਖੋਹਿਆ, ਦਿਖੇ ਤੇ ਵਾਰ ਨਹੀਂ ਕੀਤਾ, ਭੱਜੇ ਜਾਂਦੇ ਤੇ ਵਾਰ ਨਹੀਂ ਕੀਤਾ। ਫੱਟੜਾਂ ਦੀ ਮਹਾਰਾਜ ਉਸੇ ਤਰ੍ਹਾਂ ਹੀ ਸੇਵਾ ਕਰਦੇ ਸੀ ਜਿਵੇਂ ਮਹਾਰਾਜ ਆਪਣੇ ਗੁਰਸਿੱਖਾਂ ਦੀ ਸੇਵਾ ਕਰਦੇ ਸੀ, ਉਵੇਂ ਮਹਾਰਾਜ।
ਬੜੇ ਮਹਾਨ ਸਨ, ਜਿਹੜੇ ਸਤਿਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਨਾਲ ਅਸਾਮ ਤੱਕ ਦੀ ਯਾਤਰਾ ਲਈ ਗਏ। ਨਾਲ ਉਹਨਾਂ ਦੇ ਸੁਪੁੱਤਰ ਮਹਾਰਾਜ ਪਟਨਾ ਸਾਹਿਬ ਵਿਖੇ ਰੁਕ ਕੇ ਉਹਨਾਂ ਦੀ ਪਾਲਣਾ ਵਿੱਚ, ਉਹਨਾਂ ਦੀ ਸਾਂਭ ਸੰਭਾਲ ਵਿੱਚ ਉਹ ਹਾਜ਼ਰ ਸਨ। ਅੱਜ ਜਿੰਨੇ ਪਿੰਡ ਆ ਸਾਡੇ ਇੱਧਰ ਮਾਲਵੇ ਦੇ, ਬਠਿੰਡੇ ਜ਼ਿਲ੍ਹੇ ਦੇ, ਮਾੜੀ ਭੈਣੀ ਹੈ, ਗੰਗਾ ਹੈ, ਨਾਥਪੁਰਾ ਹੈ, ਨਥਾਣਾ ਹੈ, ਇਹ ਸਾਰੇ ਪਿੰਡਾਂ ਦੇ ਲੋਕਾਂ ਨੂੰ ਜਦੋਂ ਨਥਾਣੇ ਗੁਰੂ ਜੀ ਨੇ ਰਹੇ, ਗੁਰਬਾਣੀ ਨਾਲ ਜੁੜ ਕੇ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਦਾ।
ਉਹਨਾਂ ਨੇ ਵੀ ਆਪਾਂ ਨੂੰ ਨਿਹਾਲ ਕਰਨਾ, ਆਪ ਥੋੜ੍ਹਾ ਜਿਹਾ ਧਿਆਨ ਰੱਖਣਾ।
ਪੀਰ ਬੈਠਾ ਗੁਰ ਭਾਰੀ, ਛਠਮ ਪੀਰ ਬੈਠਾ ਗੁਰ।
ਚੱਲੀ ਪੀੜੀ ਛੋਡੀਆਂ।